ਸ੍ਰੀ ਗੁਰੂ ਨਾਨਕ ਸਾਹਿਬ ਨੇ ਸ਼ਬਦ ਨੂੰ ਹੀ ਆਪਣਾ ਗੁਰੂ ਕਿਉਂ ਆਖਿਆ? ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਸ਼ਬਦ ਗੁਰੂ ਦੇ ਨਿਵੇਕਲੇ ਸੰਕਲਪ ਦੇ ਪਿੱਛੇ ਬੜਾ ਹੀ ਵੱਡਾ ਕਾਰਨ ਹੈ। ਸ਼ਬਦ ਦਾ ਸਧਾਰਨ ਅਰਥ ਹੈ ਧੁਨੀ ਜਾਂ ਆਵਾਜ਼, ਪਰ ਜੇ ਦੇਖਿਆ ਜਾਵੇ ਤਾਂ ਦੁਨੀਆ ਭਰ ਦਾ ਗਿਆਨ ਮਨੁੱਖ ਨੂੰ ਸ਼ਬਦਾਂ ਰਾਹੀਂ ਹੀ ਮਿਲਦਾ ਹੈ। ਸ਼ਬਦ ਬੋਲਣ, ਸਿੱਖਣ, ਜਾਣਨ ਤੇ ਬਾਤਚੀਤ ਕਰਨ ਦਾ ਸਾਧਨ ਨੇ ਤੇ ਰਿਸ਼ਤਿਆਂ ਦੀ ਹੋਂਦ ਵੀ ਸ਼ਬਦਾਂ ਕਰਕੇ ਹੀ ਹੁੰਦੀ ਹੈ। ਅਸੀਂ ਆਮ ਸੁਣਦੇ ਹਾਂ, "There is no relation without communication", ਯਾਨੀ ਕਿ ਬਾਤਚੀਤ ਤੋਂ ਬਿਨਾਂ ਰਿਸ਼ਤਾ ਨਹੀਂ। ਸੋ ਗੁਰੂ ਦੇ ਸ਼ਬਦ ਯਾਨੀ ਕਿ ਗੁਰਬਾਣੀ ਸਾਡਾ ਪਰਮਾਤਮਾ ਦੇ ਨਾਲ ਰਿਸ਼ਤਾ ਹੈ, ਬਾਤਚੀਤ ਦਾ ਸਾਧਨ ਹੈ। ਸ਼ਬਦ ਗੁਰੂ ਯਾਨੀ ਕਿ ਗੁਰੂ ਦੇ ਬਚਨ, ਗੁਰੂ ਦਾ ਹੁਕਮ, ਗੁਰੂ ਦਾ ਉਪਦੇਸ਼, ਜਿਸ ਦੇ ਰਾਹੀਂ ਅਸੀਂ ਜੀਵਨ ਜਾਚ ਸਿੱਖਣੀ ਹੈ। ਪਰ ਸ਼ਬਦ ਗੁਰੂ ਦੇ ਅਰਥ ਇੱਥੋਂ ਤੱਕ ਸੀਮਤ ਨਹੀਂ, ਸਗੋਂ ਗੁਰਬਾਣੀ ਦੇ ਵਿੱਚ ਸ਼ਬਦ ਤੇ ਗੁਰੂ ਦੀ ਅਭੇਦਤਾ ਨੂੰ ਦਰਸਾਇਆ ਗਿਆ, ਯਾਨੀ ਸ਼ਬਦ ਤੇ ਗੁਰੂ ਇੱਕ ਹੀ ਹਨ। ਸਤਿਗੁਰ ਬਚਨ, ਬਚਨ ਹੈ ਸਤਿਗੁਰ, ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਸ਼ਬਦ ਗੁਰੂ ਸੁਰਤ ਧੁਨ ਚੇਲਾ। ਤੇ ਇਸ ਤੋਂ ਵੀ ਅੱਗੇ ਸ਼ਬਦ ਨੂੰ ਗੁਰਬਾਣੀ ਦੇ ਵਿੱਚ ਉਹ ਸਰਵ ਵਿਆਪੀ ਸ਼ਕਤੀ ਆਖਿਆ ਗਿਆ ਹੈ ਜੋ ਸਭ ਕੁਝ ਪੈਦਾ ਕਰਨ ਤੇ ਨਾਸ਼ ਕਰਨ ਸਮਰੱਥ ਹੈ, ਯਾਨੀ ਕਿ ਪਰਮਾਤਮਾ ਖੁਦ ਸ਼ਬਦ ਸਰੂਪ ਹੈ। ਉਤਪਤ ਪਰਲੋ ਸ਼ਬਦੇ ਹੋਵੈ, ਸ਼ਬਦੇ ਹੀ ਫਿਰ ਓਪਤ ਹੋਵੈ।